ਹਾਲ ਹੀ ਦੀ ਘੜੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਇਹ influencer ਦੀ। ਇਹ influencer ਲੜਕੀ ਨੇ ਜੀਪ ਦੇ ਉੱਪਰ ਚੜ੍ਹ ਕੇ ਜਿਹੜਾ ਹੈ ਇਹ ਵੀਡੀਓ ਬਣਾਈ ਹੈ, ਰੀਲ ਬਣਾਈ ਹੈ ਔਰ ਉਸ ਦੇ ਉੱਪਰ ਗਾਣਾ ਲਗਾਇਆ ਔਰ ਇਸ ਤੋਂ ਇਲਾਵਾ ਪੱਟ ਤੇ ਥਾਪੀ ਵੀ ਇਸ ਦੇ ਵੱਲੋਂ ਮਾਰੀ ਗਈ ਹੈ। ਤਾਂ ਇਹ ਵੀਡੀਓ ਜਦੋਂ ਪੁਲਿਸ ਦੇ ਕੋਲ ਪਹੁੰਚਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਤੇ ਤੁਰੰਤ ਪੁਲਿਸ ਦੇ ਵੱਲੋਂ ਕਾਰਵਾਈ ਕਰ ਦਿੱਤੀ ਜਾਂਦੀ ਹੈ। ਫੁਕਰੀ ਦੇ ਚੱਕਰ ਦੇ ਵਿੱਚ ਇਹ influencer ਮੋਟਾ ਚਲਾਨ ਕਰਾ ਬੈਠਦੀ। ਦੱਸ ਦਈਏ ਕਿ ਇਹ influencer Param payal ਹੈ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਔਰ ਪਹਿਲਾਂ ਵੀ ਕਈ ਚਰਚਾਵਾਂ ਦੇ ਵਿੱਚ ਇਹ ਰਹੀ ਹੈ। ਤਾਂ ਹਾਲ ਹੀ ਦੀ ਘੜੀ ਵੀ ਇਸ ਨੇ ਵਾਇਰਲ ਹੋਣ ਦੇ ਲਈ ਇਸ ਤਰ੍ਹਾਂ ਦਾ ਸਟੰਟ ਕੀਤਾ ਕਿ ਜੀਪ ਦੇ ਉੱਪਰ ਚੜ੍ਹ ਕੇ ਵੀਡੀਓ ਪਾਈ ਹੈ ਔਰ ਇਸ ਤੋਂ ਬਾਅਦ ਚੱਕਮਾ ਜਿਹਾ ਜਿਹੜਾ ਗਾਣਾ ਵੀ ਇਸ ਦੇ ਵੱਲੋਂ ਲਗਾਇਆ ਗਿਆ। ਤਾਂ ਪੁਲਿਸ ਕੋਲ ਜਦੋਂ ਇਹ ਗੱਲ ਪਹੁੰਚੀ ਤਾਂ ਪੁਲਿਸ ਨੇ ਇਸ ਦਾ ਮੋਟਾ ਚਲਾਨ ਕੀਤਾ ਔਰ ਜਿਹੜੀ ਜੀਪ ਹੈ ਉਸ ਨੂੰ ਬੌਂਡ ਕਰ ਲਿਆ ਗਿਆ।
ਬਾਈ ਜੀ, ਇੱਕ ਵੀਡੀਓ ਵਾਇਰਲ ਹੋਈ ਸੀਗੀ ਕੱਲ, ਤਾਂ ਉਹਦੇ ਬਾਰੇ ਜਾਣਕਾਰੀ ਦਓਗੇ?
ਹਾਂਜੀ, ਮੈਂ ਸ੍ਰੀ ਕਾਰੋੜੀ ਥਾਣਾ ਸਦਰ ਖਰੜ ਤੇ ਇੱਕ ਨਾ ਗੱਡੀ ਜਿਹੜੀ ਉਹ ਲੰਡੀ ਜੀਪ ਸੀਗੀ, ਉਹ ਸਟੰਟ ਕਰਦੀ ਸੀਗੀ। ਉਹ ਗੱਡੀ ਅਸੀਂ ਮਤਲਬ ਲੱਭ ਕੇ ਸੋਨਾ ਪਿੰਡ ਦੇ ਅਵਤਾਰ ਸਿੰਘ ਸਾਨੂੰ ਜਸਵੰਤ ਸਿੰਘ ਜੀ ਪਿੰਡ ਸੋੜਾ ਹਮ ਉਹ ਗੱਡੀ ਫੜ ਕੇ ਅਸੀਂ ਬੰਦ ਕਰਤੀ। 207 ਸਕੂਟਰ ਵੀ ਕਲੈਕਟ ਚ ਇੰਪਾਊਂਡ ਕਰਤੀ।
ਕੌਣ ਕੌਣ ਸੀਗੇ ਉਸ ਵਿੱਚ?
ਉਹਦੇ 'ਚ ਅਵਤਾਰ ਸਿੰਘ ਜੀ ਸੀਗੇ, ਨਾਲ ਦੇ ਨਾਲ ਹੋਰ ਦੋ ਚਾਰ ਮੁੰਡੇ ਸੀਗੇ।
ਹੂੰ ਹੂੰ ਕਿਹੜੀ ਜਗ੍ਹਾ ਸੀਗੀ ਇਹ?
ਇਹ ਵੀ ਇਹ ਨਹੀਂ ਪਤਾ ਵੀ ਇਹਨੂੰ ਛਬੀਲ ਲਾਈ ਸੀ, ਉੱਥੇ ਉਹ ਕੁੜੀ ਆਈ ਸੀ ਤੇ ਕੁੜੀ ਨੇ ਵੀਡੀਓ ਵਾਇਰਲ ਕੀਤੀ ਸੀ ਉਹ।
ਹੂੰ ਹੂੰ ਤਾਂ ਉਸ ਤੋਂ ਬਾਅਦ ਬੌਂਡ ਕੋਈ ਚਲਾਨ ਕੀਤਾ, ਕੀ ਕਾਰਵਾਈ ਕੀਤੀ?
ਬੰਦ ਕਰਤੀ ਗੱਡੀ ਜੀ 207 ਚ।
ਕੋਈ ਚਲਾਨ ਵੀ ਕੱਟਿਆ?
ਚਲਾਨ ਕੱਟਤਾ ਜੀ।
ਕੋਈ ਹੋਰ ਕੋਈ ਜਾਣਕਾਰੀ?
ਹੋਰ ਨਹੀਂ ਕੋਈ ਜਾਣਕਾਰੀ ਜੀ, ਬੰਦ ਕਰਤੀ ਸੀ ਗੱਡੀ ਆਪਾਂ ਨੂੰ।
ਇਹ ਸੋਸ਼ਲ ਮੀਡੀਆ influencer ਜਿੱਥੇ ਲੋਕਾਂ ਨੂੰ ਇਨਫਲੂਐਂਸ ਕਰਦੇ ਨੇ, ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਨੀਆਂ ਬਹੁਤ ਹੀ ਜ਼ਿਆਦਾ ਕਿਤੇ ਨਾ ਕਿਤੇ ਗਲਤ ਨੇ। ਸਮਾਜ ਨੂੰ ਇਹਨਾਂ ਦੀ ਕੀ ਸੇਧ ਹੈ? ਇਹਨਾਂ ਨੂੰ ਦੇਖ ਕੇ ਛੋਟੇ-ਛੋਟੇ ਬੱਚੇ ਵੀ ਇਹਨਾਂ ਦੀ ਰੀਸ ਕਰਦੇ ਨੇ, ਆਪਣੀ ਜਾਨ ਨੂੰ ਜੋਖਿਮ 'ਚ ਪਾਉਂਦੇ ਨੇ, ਇਸ ਤਰ੍ਹਾਂ ਦੀ ਸਟੰਟਬਾਜ਼ੀਆਂ ਕਰਨ ਦੀ ਕੋਸ਼ਿਸ਼ ਕਰਦੇ ਨੇ, ਜੋ ਸੁਸਾਇਟੀ ਦੇ ਲਈ ਬਹੁਤ ਹੀ ਗਲਤ ਮੈਸੇਜ ਹੈ। ਔਰ ਇਹ ਤੁਸੀਂ ਸਾਰੀ ਵੀਡੀਓ ਨੂੰ ਦੇਖਦੇ ਹੋ ਤਾਂ ਤੁਸੀਂ ਕੀ ਕਹਿੰਦੇ ਹੋ? ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝਾ ਕਰਿਓ।